ਤਰਾ ਕੀ ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਾ ਹੈ ਇਸ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 76 ਦਰਜ ਕੀਤੇ ਗਏ ਸੀਗੀ ਜੋ ਕਿ ਅੰਡਰ ਸੈਕਸ਼ਨ 105 ਬੀ ਐਨ ਐਸ ਭਾਰਤੀਆਂ ਨਿਆ ਸੈਂਤਾ ਦੇ ਅੰਤਰਗਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠੀਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦਵਾਰ ਸਕੀਮ ਦੀ ਸ਼ੁਰੂਆਤ ਕੀਤੀ ਗਈ ਜਿਸ ਰਾਹੀਂ ਹੁਣ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰੀ ਸੇਵਾਵਾਂ ਮਾ ਉਨ੍ਹਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ ਜਿਸ ਤਹਿਤ ਪੰਜਾਬ ਭਰ ਚ ਕੈਂਪ ਲਗਾਏ ਜਾ ਰਹੇ ਨੇ ਇਨ੍ਹਾਂ ਕੈਂਪਾਂ ਚ ਸਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ ਜਿਸ ਦੇ ਚੱਲਦਿਆਂ ਇੱਕੋ ਛਤੇ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ ਅੱਜ ਬਹੁਤ ਸਾਰੇ ਸਾਡੇ ਕੰਮ ਐ ਜਿਹੜੇ ਪਿੱਡਾਂ ਦੇ ਜਿਹੜੇ ਦਫ਼ਤਰਾਂ ਦੇ ਵਿੱਚ ਜਾ ਕੇ بڑا ਖਰਚਲ ਹੋਣਾ ਪੈਂਦਾ ਸੀ ਆਮ ਆਦਮੀ ਨੂੰ ਅੱਜ ਉਹਨਾਂ ਦੇ ਘਰ ਬੈਠ ਕੇ ਉਹ ਕੰਮ ਹੋ ਰਹੇ ਆ ਬਹੁਤ ਫਾਇਦਾ ਮਿਲਦਾ ਪਾਜੀ ਸ਼ਹਿਰ ਜਾ ਕੇ ਧੱਕੇ ਖਾਣੇ ਪੈਂਦੇ ਸੀਗੇ ਕੰਮ ਨਹੀਂ ਹੁੰਦੇ ਸੀਗੇ ਅੱਜ ਸਾਡੇ ਇੱਥੇ ਪਿੰਡ 'ਚ ਬਹੁਤ ਵਧੀਆ ਕੰਮ ਹੋ ਰਿਹਾ ਸਾਰਿਆਂ ਨੂੰ ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਾਂ ਕੋਲ ਪੰਜਾਬ ਵਾਸੀਆਂ ਨੂੰ ਅਜੇ ਸਰਕਾਰੀ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੀ ꨄੇ ਮਾਰਨ ਦੀ ਲੋੜ ਨਹੀਂ ਬਲਕਿ ਖੁਦ ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆਵੇਗਾ ਤੇ ਜੋ ਵੀ ਸਰਟੀਫਿਕੇਟ ਤੁਸੀਂ ਬਣਵਾਉਣਾ ਹੈ ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਦੇ ਕੇ ਜਾਵੇਗਾ ਨਿਰਧਾਰਿਤ ਦਿਨਾਂ ਅੰਦਰ ਬਿਨਾਂ ਕਿਸੇ ਖੱਜਲ ਖਵਾਰੀ ਤੁਹਾਨੂੰ ਸਰਟੀਫਿਕੇਟ ਵੀ ਮਿਲ ਜਾਵੇਗਾ ਅੰਤਰਗਤ ਦਰਜ ਕੀਤੀ ਗਈ ਹੈਗੀਏ ਜ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ ਆ ਸੌਰੀ ਜੀਵਨ ਕਾਰਾਵਾਸ ਦਾ ਜਿਹੜਾ ਹੈਗਾ ਇੰਪ੍ਰੀਜ਼ਨਮੈਂਟ ਫਾਰ ਲਾਈਫ ਸਜ਼ਾ ਦਾ ਸਜ਼ਾ ਦਾ ਜਿਹੜਾ ਹੈਗਾ ਪ੍ਰਵਾਦਾਨ ਹੈਗਾ ਤੇ ਇਹਦੇ ਵਿੱਚ ਟੋਟਲ ਨੌ ਦੋਸ਼ੀ ਜਿਹੜੇ ਨਾਮਿਨੇਟ ਕੀਤੇ ਗਏ ਸੀਗੇ ਨੌ ਦੇ ਵਿੱਚੋਂ ਦੋ ਅਰੈਸਟ ਕਰ ਲਏ ਗਏ ਨੇ ਸੱਤ ਦੋਸ਼ੀਆਂ ਦੀ ਪਾਲ ਜਿਹੜੇ ਡੀਐਸਪੀ ਸਾਹਿਬ ਸਾਡੇ ਨਾਭਾ ਦਵਿੰਦਰ ਅਤਰੀ ਜੀ ਦੀ ਦੇਖਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ ਸੱਤ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀ ਹੈਗੀ ਇਹ ਕਿੱਥੇ ਡੈਥ ਹੋਈ ਸੀ ਕਿਹਨੇ ਦਿੱਤਾ ਸੀ ਨਿਸ਼ਾਨ ਹੁਣ ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਹੈਗਾ ਤੇ ਸਤਵਿੰਦਰ ਸਿੰਘ ਜਿਹੜਾ ਮੁੰਡੇ ਦੀ ਡੈਥ ਹੋਈ ਉਹਦੇ ਨਾਲ ਦਾ ਹੀ ਸਾਥੀ ਸੀਗਾ ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉਥੋਂ ਤੇ ਆ ਕੇ ਉਹਨਾਂ ਨੇ ਪੀਤਾ ਤੇ ਇਹ ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ ਉਹਨੇ ਵੱਧ ਮਾਤਰਾ ਜਨਸ਼ਾ ਦੇ ਦਿੱਤਾ ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ ਇਹ ਨਸ਼ਾ ਕਿਰਕਪੌਨ ਬੇ ਦੇ ਲੇਡੀਜ਼ ਵੇਚਦੇ ਨੇ ਉੱਥੇ ਜਿੱਥੇ ਪਹਿਲਾਂ ਰੋਟੀ ਪੰਟਗਰ ਸਮੇਂ ਸਮਿਤੀ ਰੈਡੀਓ ਸੀਸੀਟੀਵੀ ਫਰ ਕੈਮਰੇ ਨਹੀਂ ਲੱਗੇ ਹੋਣੇ ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਵੀ ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਐ ਫਿਰ ਵੀ ਉਹ ਗਾਇਬ ਗਾਇਬ ਆ ਕੇ ਜਿਹੜਾ ਹੈਗਾ ਨਸ਼ਕ ਦੇ ਮੋਟਰਸਾਈਕਲ ਦੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ ਫਿਰ ਵੀ ਉਹ ਸਾਰੇ ਨਾਮਿਨੇਟ ਕੀਤੇ ਗਏ ਨੇ ਇਹ ਸਪਲਾਈ ਚੇਨ ਦੇ ਸਬੰਧ ਦੇ ਵਿੱਚ ਜਿਹੜੇ ਹੈਗੇ ਨੇ ਸਾਥ ਦੋਸ਼ੀ ਜਿਹੜੇ ਨੇ ਸਪਲਾਈ ਚੇਨ ਦੇ ਸਬੰਧ ਦੇ ਵਿੱਚ ਜਿਹੜੇ ਹੈਗੇ ਆ ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਜਦੋਂ ਸਾਰੇ ਬੰਦੇ ਅਰੈਸਟ ਹੋ ਗਏ ਉਹਨਾਂ ਦੀ ਪੁੱਛਗਿੱਛ ਵਿੱਚੋਂ ਹੀ ਸਾਹਮਣੇ ਆਏਗਾ ਮੇਰੇ ਲੈ ਕੇ ਕਿ ਤੁਹੋਂ ਦੇ। ਹਾਂ ਜਿਹੜਾ ਇੱਕ ਅਕਿਊਜ਼ ਦੇ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਝ ਰਿਕਵਰੀ ਹੋਈ ਹੈਗੀ ਚਿੱਟੇ ਦੀ ਤੇ ਬਾਕੀ ਜਿਹੜੇ ਦੋਸ਼ੀਆਂ ਦੀ ਭਾਲ ਜਾਰੀ ਹੈ ਜਿਵੇਂ ਹੀ ਹੋਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੁਹਾਨੂੰ ਅਸੀਂ ਤੁਹਾਡੇ ਤੇ ਅਚੜਾਵਾਂ ਹਾਂਜੀ ਫਿਊਚਰ ਦੇ ਵਿੱਚ ਅਸੀਂ ਪਹਿਲਾਂ ਵੀ ਪ੍ਰਾਪਰਟੀਾਂ ਜਿਹੜੀ ਹੈਗੀਆਂ ਨੇ ਫ੍ਰੀਜ਼ ਕਰਾਈਆਂ ਨੇ ਤੇ ਜਿਹੜੇ ਨਸ਼ੇ ਦੇ ਵਿੱਚ ਲਿਪਟ ਹੋਣਗੇ ਅਸੀਂ ਸਾਰਿਆਂ ਦੀ ਪ੍ਰਾਪਰਟੀਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਫ੍ਰੀਜ਼ ਕਰਵਾਵਾਂਗੇ ਇਹਦੇ ਵਿੱਚ ਲਗਭਗ 7 ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਇਹ ਤਾਂ ਚੁਮੂਲੀ ਸਾਹਮਣੇ ਆਈ ਹੈਗੀ ਮੇਨ ਸਰਗਨਾ ਜਿਹੜਾ ਹੈਗਾ ਇਹ ਸਪਲਾਈ ਚੇਨ ਵਾਲੀ ਹੈਗੇ ਨੇ ਜਦੋਂ ਸਾਰੇ ਅਰੈਸਟ ਹੋ ਗਏ ਇਹਨਾਂ ਦੀ ਪੁੱਛਗਛ ਤੋਂ ਬਾਅਦ ਹੀ ਤੁਹਾਨੂੰ ਅਸੀਂ ਦੱਸਣ ਦੇ ਕਾਬਿਲ ਹੋਵਾਂਗਾ ਤਾਂ ਪਹਿਲਾਂ ਇਹਨਾਂ ਦਾ ਕ੍ਰੀਮੀਕਲ ਕ੍ਰਿਮੀਨਲ ਜਿਹੜਾ ਰਿਪੋਰਟ ਹੈਗਾ ਇਹਨਾਂ ਤੋਂ ਪਹਿਲਾਂ ਵੀ ਐਨਡੀਪੀਏ ਸੈਕਟਰ ਦੇ ਤਹਿਤ ਜਿਹੜੇ ਪਰਚੇ ਦਰਜ ਹੈਗੇ ਨੇ ਨਹੀਂ ਇਹ ਤੇ ਨਹੀਂ ਕੋਈ ਦਰਜ ਹੈਗਾ ਪਰਚਾ ਫਿਲਹਾਲ ਇਹ ਇਹਦੇ ਖਿਲਾਫ ਕੋਈ ਪਰਚਾ ਨਹੀਂ ਕਿ ਕੰਮ ਕਿੱਥੇ ਕਰਦਾ ਸੀਗਾ ਸਾਹਿਬ ਇਹ ਅਜੇ ਪੁੱਛ ਕੇ ਅਸੀਂ ਰਿਮਾਂਡ ਵਗੈਰਾ ਲੈ ਰਹੇ ਹਾਂ ਪੁੱਛ ਕੇ ਇਸ ਦੇ ਵਿੱਚ ਨਸ਼ਾ ਤਾਂ ਕਰਦੇ ਨੇ ਲੈਣਾ ਤੇ ਪਰਿਵਾਰ ਨੂੰ ਨਹੀਂ ਲੜ ਕੇ ਸਮਝਾਉਂਦੇ ਹਾਂ ਅਸੀਂ ਵੀ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਜਾਗਰਤੀ ਮੈਂ ਚਲਾਉਂਦੇ ਹੈਗੇ ਆ ਤੇ ਮੈਂ ਤੁਹਾਡੇ ਮਾਧਿਅਮ ਰਹੀ ਵੀ ਜਿਹੜਾ ਹੈਗਾ ਇਹ ਸਾਰਿਆਂ ਨੂੰ ਜਿਹੜਾ ਅਪੀਲ ਕਰਦਾ ਹੈਗਾ ਕਿ ਜੇ ਕੋਈ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਹੈਗਾ ਤੇ ਉਸ ਦੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ ਤੇ ਸਾਡੇ ਵੱਲੋਂ ਵੀ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਕੀ ਕੀਤਾ ਜਾ ਰਿਹਾ ਹੈਗਾ ਜਿਹੜੀ ਤੁਸੀਂ ਗੱਲ ਪੁੱਛੀ ਸੀ ਇਹਦਾ ਵੱਡਾ ਕਾਰਨ ਜਾਗਰਤੀ ਦੀ ਕਹਾਟ ਹੈ ਕਿ ਸ਼ਤਿ ਪਰਿਵਾਰ ਦੇ ਵਿੱਚੋਂ ਜਾਂ ਕੋਈ ਜਿਹੜਾ ਹੈਗਾ ਸਮਾਜ ਵਿੱਚੋਂ ਉਹਨਾਂ ਨੂੰ ਸਹੀ ਜਾਗਰਤੀ ਨਹੀਂ ਦਿੱਤੀ ਗਈ ਤਾਂ ਉਹ ਇਧਰ ਅਗਰਸੁਰ ਹੋਏ। ਅਸੀਂ ਧੰਨਵਾਦ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਨਾਬਾ ਦਾ ਐਸਐਚਓ ਭਾਸੋਂ ਦਾ ਜਿਨ੍ਹਾਂ ਨੇ ਸਾਡੇ ਬਿਆਨਾਂ ਦੇ ਆਧਾਰ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੋਸ਼ੀਆਂ ਦੇ ਖਿਲਾਫ ਕੀਤੀ ਹੈ ਤੇ ਜੇ ਇਸੇ ਤਰ੍ਹਾਂ ਕਾਰਵਾਈ ਪੂਰੇ ਪੰਜਾਬ ਦੇ ਵਿੱਚ ਹੋਵੇ ਤਾਂ ਜਿਹੜਾ ਇਹ ਨਸ਼ਾ ਵੇਚਣ ਵਾਲੇ ਤਸਕਰ ਨੇ ਇਹ ਆਪਣੇ ਆਪ ਹੀ ਘਰਾਂ 'ਚ ਬੈਠ ਜਾਣਗੇ ਤੇ ਜਦੋਂ ਇਹਨਾਂ ਦੀਆਂ ਪ੍ਰਾਪਰਟੀਆਂ ਜਬਤ ਹੋਈਆਂ ਤੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੁੰਦੀ ਆ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿਸੇ ਦੀ ਹਿੰਮਤ ਪਊਗੀ ਨਸ਼ਾ ਵੇਚਣ ਦੀ ਹੋਰਾਂ ਨੂੰ ਵੀ ਕੰਮ ਹੋਣ ਕਾਨੂੰਨ ਦੇ ਜਿਹੜੇ ਨਸ਼ਾ ਤਸਕਰੀ ਹਰੇ ਵੀ ਨਹੀਂ ਬਾਜ਼ਾਰ ਬਿਲਕੁਲ ਜੀ ਅੱਜ ਸਵੇਰ ਦੇ ਫੋਨ ਆ ਰਹੇ ਨੇ ਮੈਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਬਾਈ ਜੀ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਵ ਸੋ ਸਾਰਿਆਂ ਦੇ ਵਿੱਚ ਇੱਕ ਜਿਹੜਾ ਡਰ ਪੈਦਾ ਹੋਇਆ ਏ ਡਰ ਪੈਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਹੀ ਇਹ ਲੋਕ ਹਟਣਗੇ ਕਿਉਂਕਿ ਹਰ ਪਿੰਡ ਦੇ ਵਿੱਚ ਹੁਣ ਜਿਹੜੇ ਨੌਜਵਾਨ ਨੇ ਉਹ ਨਸ਼ਾ ਵੇਚਦੇ ਵੀ ਨਹੀਂ ਜਦੋਂ ਉਹਨਾਂ ਕੋਲੋਂ ਆਪਣੀ ਲੋੜ ਪੂਰੀ ਨਹੀਂ ਹੁੰਦੀ ਫਿਰ ਉਹ ਵੇਚਣ ਲੱਗ ਜਾਂਦੇ ਆ ਤਾਂ ਲੈ ਕੇ ਕਿੱਥੋਂ ਆਉਂਦੇ ਸੀ ਰੋਟੀ ਪੁੱਲ ਤੋਂ ਹੁਣ ਜਿਹੜੀਆਂ ਤਾਰਾਂ ਨੇ ਜੁੜੀਆਂ ਹੋਈਆਂ ਜਿੱਥੋਂ ਮੇਨ ਸਾਰਾ ਇਹ ਸਮਾਨ ਸਪਲਾਈ ਹੁੰਦਾ ਸੀਗਾ ਜਦੋਂ ਉੱਥੇ ਗਿਰਫਤਾਰੀਆਂ ਪੈ ਗਈਆਂ ਉਹਨਾਂ ਖਿਲਾਫ ਕਾਰਵਾਈ ਹੋ ਗਈ ਤਾਂ ਜਿਹੜੇ ਛੋਟੇ ਲੋਕ ਨੇ ਆਪਣੇ ਆਪੇ ਟੇਕੇ ਘਰਾਜ ਬੈ ਜਾਣੇ ਕਿੰਨੇ ਪਰਚੇ ਲੱਗੇ 6 ਪਰਚੇ ਨੇ 6-7 ਜਿਹੜੇ ਪਰਚੇ ਨੇ ਤੁਸੀਂ ਕਹਿੰਦੇ ਤੁਸੀਂ ਧੰਦਾ ਨਹੀਂ ਕਰਦੇ ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਸੀ ਜੀ ਜਿਹੜੇ ਇਹ ਡੈਥ ਹੋਈ ਜਿਹੜਾ ਤੁਹਾਡੇ ਕੋਲ ਲੈ ਕੇ ਗਿਆ ਸੀ ਨਾ ਚਾਹ ਪਹਿਲੀ ਵਾਰ ਸੀ ਲੈ ਕੇ ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ ਨਹੀਂ ਜੀ ਮੇਰੇ ਤੋਂ ਲੈ ਕੇ ਨਹੀਂ ਗਿਆ ਜੀ ਮੇਰੇ ਘਰ ਵਾਲਾ ਪੀਂਦਾ ਸੀ ਜ਼ਰੂਰ ਮੈਂ ਉਹਦਾ ਚੋਰੀ ਚੱਕ ਹੀ ਦਿੱਤਾ ਸੀ ਜੀ ਵੇਚਿਆ ਨਾ ਤੁਸੀਂ ਵੇਚਿਆ ਨਾ ਵੇਚਿਆ ਵੀ ਨੀ ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ ਫ੍ਰੀ ਸੇਵਾ ਕਰ ਰਹੇ ਹੋ ਤੁਸੀਂ ਨਸ਼ੇ ਤੇ ਲਾ ਰਹੇ ਫਿਰ ਸਾਰਿਆਂ ਨੂੰ ਨਾ ਜੀ ਮੇਰੇ ਮਿੰਤਾ ਲੱਗ ਗਿਆ ਕਰਨ ਮੈਨੇ ਚੱਕ ਕੇ ਮੈਂ ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਤੁਸੀਂ ਸਾਰੇ ਵੈਸੇ ਕਿੰਨੇ ਦਾ ਸੀ ਤੂੰ ਕਹਿੰਦੇ ਅਸੀਂ 1500 ਰੁਪਏ ਦਿੱਤਾ ਤੁਹਾਨੂੰ 1000 ਰੁਪਏ ਦਿੱਤਾ ਸੀ 1000 ਰੁਪਏ ਪਰ ਨਾਲੇ ਕਹਿੰਦੇ ਫ੍ਰੀ ਹੁਣ ਤਾਂ ਸੀ ਇਹ ਕਹਿ ਰਹੇ 1000 ਰੁਪਏ ਲੈ 1000 ਰੁਪਏ ਦਿੱਤਾ ਸੀ ਜੀ ਉਹ ਵੀ ਮੈਨੇ ਨਹੀਂ ਤੁਸੀਂ ਕਹਿੰਦੇ ਵੀ ਘਰ ਵਾਲਾ ਪੀਂਦਾ ਜੀ ਉਹਦੇ ਚੱਕ ਕੇ ਮੈਨੇ ਚੋਰੀ ਉੱਤੇ ਤੁਹਾਡੇ ਘਰ ਵਾਲੇ ਨਾਲ ਮਿਸ ਹੈਪ ਨਹੀਂ ਹੋਵੇ ਤੁਸੀਂ ਇਹ ਤਾਂ ਡੈਥ ਹੋ ਗਈ ਫ ਸੋਰੀ ਤੁਸੀਂ ਮੈਂ ਕਦੀ ਇਹ ਜੀ ਗਲਤੀ ਨਹੀਂ ਕਰਾਂ ਚਲੋ ਜੀ ਹੁਣ ਝੇਲਦੇ ਸਲਾਖਾਂ ਪਿੱਛੇ ਹੋਗੇ ਹੁਣ ਪਸਤਾਵਤ ਹੈਗਾ ਤੁਹਾਨੂੰ ਉਹਨੇ ਡੈਥ ਹੋ ਗਈ ਉਹ ਵੀ ਪਰਿਵਾਰ ਦਾ ਨੌਜਵਾਨ ਸੀ ਘਰ ਤਾਂ ਉਜੜੇ ਹੋਣਾ ਤਾਂ ਹਾਂਜੀ ਕਿੰਨੇ ਟੈਂਟ ਤੁਸੀਂ ਕਰਦੇ ਹੋ ਵੀਰ ਪਹਿਲਾਂ ਦਾ 6 ਸਾਲ ਪੀਤਾ ਹੁਣ 3 ਮਹੀਨੇ ਤੋਂ ਛੱਡਿਆ ਹੋਇਆ ਜੀ ਜਿਹੜਾ ਤੁਹਾਡਾ ਦੋਸਤ ਦੀ ਕਮੇਟੀ ਕਲਾਇਆ ਤੁਸੀਂ ਤੁਸੀਂ ਇਕੱਠੇ ਲੈ ਕੇ ਆਏ ਤੇ ਨਾ ਹਾਂਜੀ ਅਸੀਂ ਇਕੱਠੇ ਲੈ ਕੇ ਆਏ ਕਿੱਥੋਂ ਲੈ ਕੇ ਆਏ ਨਾ ਕਿੱਥੋਂ ਲੈ ਕੇ ਆਏ ਇੱਥੇ ਰੋਟੀ ਦੇ ਪੁਣਾ ਤੋਂ ਇਹ ਜਿਹੜੀ ਲੇਡੀਜ਼ ਦਾ ਗ੍ਰੀਪਰ ਕੀਤਾ ਇੱਥੋਂ ਕਿੰਨੇ ਦਾ 1400 ਰੁਪਏ ਦਾ ਜੀ ਨਾਲੇ ਤੁਸੀਂ 1000 ਰੁਪਏ ਦੇ ਹੈ ਸ਼ਰਾਬ ਤਾਂ ਅਸੀਂ ਪੀਤੀ ਆ ਜੀ ਠੀਕੇ ਦੀ ਹਾਂਜੀ ਕੀ ਤੁਹਾਨੂੰ ਪਸਤਾਵਾ ਹੈਗਾ ਤੁਹਾਡਾ ਦੋਸਤ ਤਾਂ ਚਲੇ ਗਿਆ ਤੁਸੀਂ ਜਿੰਮੇ ਨਸਾ ਕਰਦੇ ਤੁਹਾਡੀ ਵੀ ਜਨਤਾ ਆ ਸਕਦੀ ਹਾਂਜੀ ਹਾਂ ਪਸਤਾਵਾ ਤਾਂ ਹੈ ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਸੀ 5-6 ਸਾਲ ਤੋਂ ਵਿੰਦਾ ਸੀ ਕਿੱਥੋਂ ਲੈ ਕੇ ਆਉਂਦੇ 5-6 ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ ਹਾਂ ਜੀ ਕਿੰਨਾ ਕਪੈਸਿਟੀ ਬਰਬਾਦੀ ਕੀਤੀ ਹੈ ਕਿੰਨੇ ਦੇ ਸਿਰ ਉੱਚੀ ਕਰਤਾ ਵਿਚਾਰੀ ਨੇ ਲੱਖ ਰਹਾ 40-50 ਲੱਖ ਹਾਂ ਪਰਿਵਾਰ ਚ ਹੋਰ ਕੌਣਾ ਤੁਹਾਡਾ ਮੇਰੀ ਫੈਮਲੀ ਹੈ ਕੀ ਕਰੂਗਾ ਰ ਤੁਹਾਡਾ ਮੈਂ ਫੈਕਟਰੀ ਚ ਲੱਗਿਆ ਹੋਇਆ ਸੀਗਾ ਹੁਣੇ ਪਹਿਲਾਂ ਮੇਰੇ ਹੱਥ ਦਾ ਕੰਮ ਸੀਗਾ ਜੀ 2018 ਚ ਦੁਕਾਨ ਬੰਦ ਕਰੀਏ ਜੀ ਕਰਿਆ ਦੀ ਦੁਕਾਨ ਕਰਿਆਨੇ ਦੀ ਦੁਕਾਨ ਸੀ ਬੇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par